ਸਤਿ ਸ੍ਰੀ ਅਕਾਲ ਦੋਸਤੋ, ਆਪਣਾ ਪਰਸੋਂ ਖਿਜਰਾਬਾਦ ਬਾਈ ਤਰੀਕ ਨੂੰ ਇੱਕ kushti dangal ਮੇਲਾ ਹੋਇਆ, ਜਿਹਦੇ ਵਿੱਚ ਬਹੁਤ ਹੀ ਸ਼ਾਨਦਾਰ ਕੁਸ਼ਤੀਆਂ ਦੇਖਣ ਨੂੰ ਮਿਲੀਆਂ ਔਰ ਵੱਡੇ ਵੱਡੇ ਮੱਲ ਪਹੁੰਚੇ ਔਰ ਉਹਨਾਂ ਦੇ ਵਿੱਚੋਂ ਅੱਜ ਕੱਲ੍ਹ ਦੀ ਨਵੀਂ ਪਨੀਰੀ ਦੇ ਵਿੱਚ ਆਪਣਾ ਬਹੁਤ ਹੀ ਨਾਮ ਕਮਾ ਰਹੇ ਨੇ ਔਰ ਨਾਮ ਉਹਨਾਂ ਨੂੰ ਲੋਕ ਜਾਣਨ ਲੱਗ ਗਏ ਨੇ। ਇਸ ਸਾਲ ਤਾਂ ਉਹਨਾਂ ਨੇ ਕਮਾਲ ਹੀ ਕੀਤੀ ਪਈ ਹੈ। ਉਹ ਹੈ ਇੱਕ ਛੋਟਾ ਸਦਾਮ ਹੁਸ਼ਿਆਰਪੁਰੀਆ ਔਰ ਤਾਲਬ ਫਲਾਹੀ। ਇਹਨਾਂ ਇਹ ਤਾਲਬ ਫਲਾਹੀ ਤਾਂ ਕਾਹਦੀ, ਇਹ ਤਾਂ ਪੂਰੀ ਤਬਾਹੀ ਹੈ ਬਈ। ਜਿੱਥੇ ਜਿੱਥੇ ਵੀ ਦੰਗਲ ਹੋਏ ਨੇ ਬਹੁਤ ਹੀ ਸ਼ਾਨਦਾਰ ਮੁੰਡੇ ਨੇ ਐਕਟਿਵ ਕੁਸ਼ਤੀ ਖੇਡੀ ਔਰ ਬਹੁਤ ਤੇਜ਼ ਤਰਾਰ ਔਰ ਬਹੁਤ ਵਧੀਆ ਇਹਦੇ ਦਾਅ ਪੇਚ ਨੇ ਔਰ ਵਧੀਆ ਤਾਕਤਵਰ, ਗਠੀਲਾ ਸਰੀਰ, ਉੱਚਾ ਲੰਮਾ ਕੱਦ, ਸਰੂ ਦੇ ਕੱਦ ਵਾਂਗੂ ਲੰਬਾ ਚੌੜਾ ਔਰ ਵਧੀਆ ਮਜ਼ਬੂਤ ਬੋਡੀ ਵਾਲਾ ਇਹ ਮੱਲ ਬਹੁਤ ਹੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵਾਹਿਗੁਰੂ ਨੇ ਚਾਹਿਆ ਤਾਂ ਬਹੁਤ ਅੱਛਾ ਨਾਮ ਕਮਾਏਗਾ। ਔਰ ਇਹਦਾ ਕੁਸ਼ਤੀ ਲੜਨ ਦਾ ਢੰਗ ਇਹ ਹੈ ਕਿ ਇਹ ਅਟੈਕ ਕਰਦਾ, ਅਟੈਕਿੰਗ ਕੁਸ਼ਤੀ ਲੜਦਾ ਹੈ। ਇਹ ਬਿਲਕੁਲ ਪੰਜਾਬ ਦਾ sikander shaikh ਹੈ, ਜਿਵੇਂ ਮਹਾਰਾਸ਼ਟਰ ਵਾਲਾ sikander shaikh ਬਹੁਤ ਅੱਛੀ ਕੁਸ਼ਤੀ ਲੜਦਾ ਹੈ, ਤੇਜ਼ ਤਰਾਰ ਔਰ ਦਾਅ ਮਾਰਨ ਦੇ ਵਿੱਚ ਪਿੱਛੇ ਨਹੀਂ ਹਟਦਾ ਔਰ ਅਟੈਕਿੰਗ ਕੁਸ਼ਤੀ ਖੇਡਣਾ ਪਸੰਦ ਕਰਦਾ। ਉਹ ਬੈਕਫੁੱਟ 'ਤੇ ਬਹੁਤ ਘੱਟ ਜਾਂਦਾ ਹੈ। ਇਹ ਇਸੇ ਤਰ੍ਹਾਂ ਇਸੇ ਤਰ੍ਹਾਂ ਇਹ ਤਾਲਬ ਦਾ ਵੀ ਸੁਭਾਅ ਹੈ ਕਿ ਇਹ ਕੁਸ਼ਤੀ ਬਹੁਤ ਸ਼ਾਨਦਾਰ ਔਰ ਸਾਫ਼ ਸੁਥਰੀ ਖੇਡਦਾ ਹੈ। ਇਹਦਾ ਮੁਕਾਬਲਾ ਹੋਇਆ ਸਦਾਮ ਨਾਲ ਵੀ, ਸਦਾਮ ਦਾ ਵੀ ਇਹੀ ਕੰਮ ਹੈ। ਸਦਾਮ ਨੇ ਜ਼ਿਆਦਾਤਰ ਕੁਸ਼ਤੀਆਂ ਜਿੱਤੀਆਂ ਨੇ ਇਸ ਸੀਜ਼ਨ ਦੇ ਵਿੱਚ, ਜਿੰਨੇ ਵੀ ਛਿੰਝ ਮੇਲੇ ਹੋਏ ਨੇ ਉਹਨੇ ਜ਼ਿਆਦਾਤਰ ਕੁਸ਼ਤੀਆਂ ਜਿੱਤੀਆਂ ਨੇ, ਬਹੁਤ ਘੱਟ ਹਾਰਿਆ ਔਰ ਕੁਸ਼ਤੀਆਂ ਪੁਆਇੰਟ 'ਤੇ ਵੀ ਜਿੱਤੀਆਂ ਨੇ ਉਹਨੇ ਔਰ ਕੁਛ ਹੀ ਇੱਕ ਦੋ ਹੀ ਕੁਸ਼ਤੀਆਂ ਨੇ ਜਿਹੜੀਆਂ ਬਰਾਬਰੀ 'ਤੇ ਛਡਾਈਆਂ ਕਮੇਟੀ ਵਾਲਿਆਂ ਨੇ। ਇਹੀ ਕੰਮ ਜਿਹੜਾ ਸੀਗਾ ਇਹਦਾ ਤਾਲਬ ਦਾ, ਇਹਦਾ ਵੀ ਇਸ ਸੀਜ਼ਨ ਦੇ ਵਿੱਚ ਬਹੁਤ ਵਧੀਆ ਕੰਮ ਰਿਹਾ, ਬਹੁਤ ਵਧੀਆ ਘੁਲਿਆ ਇਹ। ਅਤੇ ਦੋਨਾਂ ਦੀ ਸੀ ਕਾਂਟੇ ਦੀ ਟੱਕਰ ਔਰ ਬਹੁਤ ਵਧੀਆ ਇਹ ਖਿਜਰਾਬਾਦ ਮੋਹਾਲੀ ਜਿਹੜਾ ਹੋਇਆ ਆਪਣਾ ਕੁਸ਼ਤੀ ਮੇਲਾ, kushti dangal ਛਿੰਝ ਮੇਲਾ, ਇਹਦੇ ਵਿੱਚ ਕੁਸ਼ਤੀ ਕਰਾਈ ਗਈ। ਅਤੇ ਤੁਸੀਂ ਇਹ ਦੇਖੋ, ਇਹਨਾਂ ਨੇ ਬਹੁਤ ਵਧੀਆ ਕੁਸ਼ਤੀ ਲੜੀ, ਸਾਫ਼ ਸੁਥਰੀ ਕੁਸ਼ਤੀ ਔਰ ਇੱਕ ਦੂਜੇ 'ਤੇ ਅਟੈਕ ਕੀਤੇ ਔਰ ਵਧੀਆ ਦਾਅ ਪੇਚ ਮਾਰੇ ਔਰ ਦਾਅ ਪੇਚਾਂ ਦਾ ਕਾਟ ਵੀ ਕਰਿਆ ਗਿਆ। ਕਈ ਵਾਰ ਇੱਦਾਂ ਹੋ ਜਾਂਦਾ ਕਿ ਦਾਅ ਕੋਈ ਭਲਵਾਨ ਦੂਸਰਾ ਭਲਵਾਨ ਮਾਰਦਾ ਔਰ ਜਿੱਤ ਦੂਸਰਾ ਜਾਂਦਾ ਹੈ। ਇਸੇ ਤਰ੍ਹਾਂ ਇਹਦੇ ਵਿੱਚ ਹੋਇਆ, ਇਹਦੇ ਵਿੱਚ ਤਾਲਬ ਫਲਾਹੀ ਜੋ ਹੈ ਹਾਰ ਗਿਆ। ਅਨਫੋਰਚੂਨੇਟਲੀ ਉਹ ਹਾਰ ਇਸ ਤਰ੍ਹਾਂ ਗਿਆ ਕਿ ਉਹਨੇ ਦਾਅ ਮਾਰਿਆ ਇਹਨੂੰ ਛੋਟੇ ਸਦਾਮ ਨੂੰ, ਉਹਨੇ ਉਹਦੀ ਕਾਟ ਮਾਰਤੀ, ਉਲਟਾ ਆਪ ਹੀ ਜਿਹੜਾ ਊਠ ਪਹਾੜੀ ਦੇ ਨੀਚੇ ਆਉਣ ਵਾਲਾ ਹਿਸਾਬ, ਉਹ ਜਿਵੇਂ ਕਹਾਵਤ ਹੈ, ਉਹ ਹੋ ਗਿਆ, ਦਾਅ ਪੈ ਗਿਆ ਉਲਟਾ ਔਰ ਉਹਦੀ ਛੋਟੇ ਸਦਾਮ ਨੇ ਜਦੋਂ ਸਪੀਡ ਖਿੱਚੀ ਤਾਂ ਡਿੱਗਣ ਸਾਰ ਹੀ ਉਹਦੀ ਪਿੱਠ ਲੱਗ ਗਈ, ਦੋਨੇ ਕੰਧੇ ਲੱਗ ਗਏ, ਯਾਨੀ ਉਹ ਹਾਰ ਗਿਆ ਕੁਸ਼ਤੀ। ਪਰ ਹਾਰ ਜਿੱਤ ਅਲੱਗ ਚੀਜ਼ ਹੈ, ਅਲੱਗ ਮਾਇਨੇ ਰੱਖਦੀ ਹੈ। ਜਿੱਤਣ ਵਾਲੇ ਨੂੰ ਇਨਾਮ ਮਿਲਦਾ, ਉਹਦਾ ਨਾਮ ਵੀ ਜ਼ਿਆਦਾ ਹੁੰਦਾ। ਪਰ ਕਈ ਵਾਰੀ ਇੱਦਾਂ ਹੁੰਦਾ ਕਿ ਹਾਰਿਆ ਹੋਇਆ ਭਲਵਾਨ ਵੀ, ਹਾਰਨ ਵਾਲਾ ਭਲਵਾਨ ਵੀ ਲੋਕਾਂ ਦਾ ਦਿਲ ਜਿੱਤ ਕੇ ਲੈ ਜਾਂਦਾ ਹੈ। ਇਹ ਤਾਲਬ ਫਲਾਹੀ ਬਹੁਤ ਵਧੀਆ ਭਲਵਾਨ ਹੈ, ਬਹੁਤ ਵਧੀਆ ਇਹਨੇ ਕੁਸ਼ਤੀਆਂ ਦਿਖਾਈਆਂ ਨੇ ਖੇਡ ਮੇਲਿਆਂ 'ਚ ਇਸ ਵਾਰ।
ਸੋ ਲੋਕਾਂ ਦਾ ਇਹਨੇ ਧਿਆਨ ਆਪਣੀ ਤਰਫ ਖਿੱਚਿਆ, ਲੋਕ ਇਹਨੂੰ ਪਸੰਦ ਕਰਦੇ ਨੇ, ਲਾਈਕ ਕਰਦੇ ਨੇ, ਇਹਦੀ ਫੈਨ ਫੋਲੋਇੰਗ ਵੱਧ ਰਹੀ ਹੈ ਪੰਜਾਬ ਵਿੱਚ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਹਿੰਦੁਸਤਾਨ ਦੇ ਦੂਸਰੇ ਸਟੇਟਾਂ ਦੇ ਵਿੱਚ, ਜੰਮੂ ਕਸ਼ਮੀਰ, ਮਹਾਰਾਸ਼ਟਰ ਤੋਂ ਲੈ ਕੇ ਆਪਣਾ ਯੂਪੀ ਤੇ ਆਹ ਹਿਮਾਚਲ, ਰਾਜਸਥਾਨ, ਸਭ ਜਗ੍ਹਾ ਦੰਗਲ ਜਾਊਗਾ, ਵਧੀਆ ਕੁਸ਼ਤੀਆਂ ਲੜਿਆ ਕਰੂਗਾ। ਤੇ ਇਹ ਕੁਸ਼ਤੀ ਦੇ ਵਿੱਚ ਇਹ ਹਾਰ ਗਿਆ, ਕੋਈ ਗੱਲ ਨਹੀਂ, ਪਰ ਛੋਟਾ ਸਦਾਮ ਵੀ ਇਸ ਵਾਰ ਇਹ ਸੀਜ਼ਨ ਦੇ ਵਿੱਚ ਬਹੁਤ ਵਧੀਆ ਘੁਲਿਆ ਔਰ ਉਹ ਵੀ ਆਪਣਾ ਨਾਮ ਕਮਾਊਗਾ। ਇਸ ਸੀਜ਼ਨ ਦੇ ਵਿੱਚ ਬਹੁਤ ਸਾਰੇ ਲਗਭਗ ਚੋਟੀ ਦੇ ਅੱਠ ਦਸ ਪਹਿਲਵਾਨ ਮਿਲੇ ਨੇ ਪੰਜਾਬ ਦੇ ਵਿੱਚ, ਜੋ ਬਹੁਤ ਵਧੀਆ ਕਰਨਗੇ ਔਰ ਬਹੁਤ ਵਧੀਆ ਆਉਣ ਵਾਲੇ ਸਮੇਂ ਵਿੱਚ ਖੇਡਣਗੇ, ਜਿਹਦੇ ਵਿੱਚ ਰਾਜੂ ਰਈਏਵਾਲ, parveen kohali, ਹੋਰ ਬਹੁਤ ਸਾਰੇ ਨਾਮ ਨੇ। ਸੋ ਇਹ ਆਉਣ ਵਾਲੇ ਸਮੇਂ ਦੇ ਸਟਾਰ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਭਾਰੀ ਕੁਸ਼ਤੀਆਂ ਲੜਨ ਕਰਨਗੇ ਔਰ ਚੋਟੀ ਦੀਆਂ ਝੰਡੀ ਦੀਆਂ ਕੁਸ਼ਤੀਆਂ ਲੜਨ ਕਰਨਗੇ। ਸੋ ਇਹ ਕੁਸ਼ਤੀ ਦਾ ਰਿਵਿਊ ਇਸ ਕਰਕੇ ਕੀਤਾ ਹੈ ਕਿਉਂਕਿ ਤਾਲਬ ਦੀ ਫੈਨ ਫੋਲੋਇੰਗ ਬਹੁਤ ਅੱਛੀ ਹੈ ਔਰ ਮੈਂ ਵੀ ਤਾਲਬ ਨੂੰ ਵਧੀਆ ਪਸੰਦ ਕਰਦਾ। ਸਦਾਮ ਦੀਆਂ ਵੀ ਕਈ ਕੁਸ਼ਤੀਆਂ ਦੇਖੀਆਂ ਨੇ, ਮੈਨੂੰ ਬਹੁਤ ਅੱਛੀਆਂ ਲੱਗੀਆਂ, ਮੈਂ ਉਹਦਾ ਵੀ ਫੈਨ ਹਾਂ। ਸੋ ਦੋਨਾਂ ਦੀ ਜਿਹੜੀ ਟੱਕਰ ਕਰਾਈ ਕਮੇਟੀ ਵਾਲੀ ਨੇ, ਆਪਣਾ ਖਿਜਰਾਬਾਦ ਮੋਹਾਲੀ ਵਾਲਿਆਂ ਨੇ, ਇਹ ਮੈਨੂੰ ਬਹੁਤ ਵਧੀਆ ਲੱਗਿਆ ਕਿ ਇਹਨਾਂ ਦੀ ਟੱਕਰ ਇੱਥੇ ਪੈ ਗਈ ਔਰ ਤਾਲਬ ਬੇਸ਼ੱਕ ਹਾਰ ਗਿਆ, ਸਦਾਮ ਬਿਲਕੁਲ ਬੇਸ਼ੱਕ ਜਿੱਤ ਗਿਆ ਔਰ ਕੁਸ਼ਤੀ ਇਹ ਬਰਾਬਰ ਦੀ ਸੀ, ਬਰਾਬਰੀ ਦੀ ਕੁਸ਼ਤੀ ਸੀ, ਕਿਸੇ ਨੂੰ ਵੀ ਵੱਧ ਘੱਟ ਨਹੀਂ ਮੰਨਿਆ ਜਾ ਸਕਦਾ। ਦੋਨੇ ਚੋਟੀ ਦੇ ਮੱਲ ਸੀਗੇ, ਉਹ ਬਰਾਬਰ, ਸੇਮ weight, same age ਔਰ ਕਈ ਕੁਛ ਚੀਜ਼ਾਂ ਬਰਾਬਰ ਮਿਲਦੀਆਂ ਜੁਲਦੀਆਂ, ਇੱਕੋ ਜਿਹੀ ਫੁਰਤੀ ਸਫੁਰਤੀ ਕੁਸ਼ਤੀ ਵਧੀਆ ਹੋਈ, ਹਾਰ ਜਿੱਤ ਹੋ ਗਈ। ਸੋ ਦੋਸਤੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਔਰ ਚੈਨਲ ਤਾਂ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਿਓ, ਕਿਉਂਕਿ ਨੈਕਸਟ ਵੀਡੀਓ ਧੜਾ ਧੜ ਰੋਜ਼ ਆ ਰਹੀਆਂ ਨੇ, ਚਾਰ ਚਾਰ ਪੰਜ ਪੰਜ ਆਪਣੀਆਂ, ਉਹ ਸਾਰੀਆਂ ਦਾ ਰਿਵਿਊ ਪਹੁੰਚੇ ਤੁਹਾਡੇ ਕੋਲ ਔਰ ਤੁਸੀਂ ਉਹ ਆਪਣਾ ਉਹਨਾਂ ਕੁਸ਼ਤੀਆਂ ਦਾ ਆਨੰਦ ਮਾਣ ਸਕੋ, ਕਿਉਂਕਿ ਮੈਂ ਉਹਨਾਂ ਕੁਸ਼ਤੀਆਂ 'ਤੇ ਰਿਵਿਊ ਕਰਦਾ ਜਿਹੜੀਆਂ ਮੈਨੂੰ ਵਧੀਆ ਲੱਗਦੀਆਂ ਨੇ ਜਾਂ ਮੇਰੇ ਦੋਸਤ ਮੈਨੂੰ ਜਿਹੜਾ ਮੈਸੇਜ ਕਰ ਦਿੰਦੇ ਨੇ ਕਿ ਇਹਨਾਂ ਦਾ ਰਿਵਿਊ ਕਰੋ, ਇਹਨਾਂ ਆਹ ਆਹ ਪਹਿਲਵਾਨ ਦੀ ਕੁਸ਼ਤੀ ਜਦੋਂ ਹੋਈ ਤਾਂ ਰਿਵਿਊ ਪਾਇਓ। ਸੋ ਵਧੀਆ ਪਹਿਲਵਾਨਾਂ ਦੇ ਰਿਵਿਊ ਪਾਈਦਾ ਅਤੇ ਤੁਹਾਨੂੰ ਪਸੰਦ ਆਉਂਦੇ ਨੇ, ਤੁਸੀਂ ਬਹੁਤ ਵਧੀਆ ਕਮੈਂਟਸ ਕਰਦੇ ਹੋ, ਲਾਈਕ ਕਰਦੇ ਹੋ ਔਰ ਇਹੀ ਤੁਹਾਡਾ ਪਿਆਰ ਹੈ। ਇਸੇ ਤਰ੍ਹਾਂ ਜੁੜੇ ਰਹੋ ਇਸ ਚੈਨਲ ਨਾਲ। ਬੱਲੇ ਬੱਲੇ ਵਲੋਗ ਚੈਨਲ ਤੁਹਾਡਾ ਹਮੇਸ਼ਾ ਤੁਹਾਡਾ। ਜੇ ਕੋਈ ਸੁਝਾਅ, ਜੇ ਕੋਈ ਆਪਣੀ ਵੀਡੀਓ ਪਵਾਉਣੀ ਹੋਏ ਤਾਂ ਤੁਸੀਂ ਦੋਸਤੋ ਆਪਣਾ ਮੈਨੂੰ ਕੰਟੈਕਟ ਨੰਬਰ ਦੇ ਸਕਦੇ ਹੋ, ਮੈਸੇਜ ਦੇ ਵਿੱਚ ਕਹਿ ਸਕਦੇ ਹੋ, ਫਿਰ WhatsApp 'ਤੇ ਮੈਂ ਤੁਹਾਨੂੰ ਆਪਣਾ WhatsApp number ਦੇ ਦੂੰਗਾ, ਉਹ 'ਤੇ ਲਿੰਕ ਪਾ ਸਕਦੇ ਹੋ ਔਰ ਜਿਹੜਾ ਵੀ ਕੋਈ ਮੈਟਰ ਹੋਏ ਉਹ ਆਪਾਂ ਵੀਡੀਓ ਪਾ ਦਾਂਗੇ। ਫ੍ਰੀ ਆਫ ਕਾਸਟ, ਕੋਈ ਚੈਨਲ 'ਤੇ ਆਪਾਂ ਪੈਸੇ ਨਹੀਂ ਲੈਂਦੇ, ਵਾਹਿਗੁਰੂ ਦਾ ਦਿੱਤਾ ਸਭ ਕੁਛ ਹੈ, ਬਾਕੀ ਚੈਨਲ ਤੋਂ ਤੁਹਾਡੇ ਮਿਹਰਬਾਨੀ ਦੇ ਨਾਲ ਕਾਫੀ ਆ ਜਾਂਦਾ। ਸੋ ਦੋਸਤੋ ਇੱਥੇ ਵੀਡੀਓ ਲੰਬੀ ਹੋ ਰਹੀ ਹੈ, ਕਰ ਰਹੇ ਆਪਾਂ ਇਹਦਾ ਦਾ ਐਂਡ। ਸੋ ਇਜਾਜ਼ਤ ਲੈਂਦੇ ਹਾਂ ਤੁਹਾਡੇ ਤੋਂ। ਸਾਰੇ ਭੈਣ ਭਰਾਵਾਂ ਨੂੰ, ਮੇਰੇ ਦੋਸਤਾਂ ਨੂੰ, ਵੀਰਾਂ ਨੂੰ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ।